ਹੂੰ-ਬਹੂ ਅਰਦਾਸ ਫ਼ਿਲਮ ਵਾਲੀ ਕਹਾਣੀ ਸੀ ਮੇਰੇ ਟੱਬਰ ਦੀ। ਦਿਨੇ ਰਾਤ ਬੱਸ ਇਹੋ ਰੱਟ ਲੱਗੀ ਰਹਿੰਦੀ, ਮੁੰਡਾ ਹੋਣਾ ਚਾਹੀਦਾ, ਪਹਿਲੀ ਚੰਗੀ ਚੀਜ਼ ਏ, ਸਿਆਣੇ ਦੀ ਦਵਾਈ, ਝਾੜ-ਪੂੰਝ ਤੇ ਜਾਂ ਫਿਰ ਕਿਸੇ ਸਾਧ ਦੀਆਂ ਮੁੱਠੀਆਂ ਭਰੋ। ਭਾਵੇਂ ਜੋ ਮਰਜ਼ੀ ਕਰੋ, ਪਰ ਬਰੂਹਾਂ ਟੱਪਣ ਵਾਲਾ ਸਿਰਫ਼ ਕਰਮਾਂ ਵਾਲਾ ਹੀ ਹੋਣਾ ਚਾਹੀਦਾ। ਮੈਂ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ ਤਾਂ ਮਹਾਂਭਾਰਤ ਛਿੜ ਜਾਂਦੀ ਅਤੇ ਮੇਰਾ ਘਰਵਾਲਾ, ਅਸਲੀ ਜ਼ਿੰਦਗੀ ਦਾ ਗੁਰਪ੍ਰੀਤ ਘੁੱਗੀ, ਚੁੱਪ ਹੋ ਕੇ ਰਹਿ ਜਾਂਦਾ। ਅਖ਼ੀਰ ਉਹੀ ਗੱਲ ਹੋਈ। ਉਹ ਹੋ ਪਈ। ਨਰਸਾਂ ਜਦੋਂ ਮੇਰੇ ਹੱਥਾਂ ਵਿੱਚ ਦਿੱਤੀ ਤਾਂ ਮੇਰੇ ਵੱਲ ਵੇਖੀ ਜਾ ਰਹੀ ਸੀ, ਸ਼ਾਇਦ ਸ਼ੁਕਰੀਆ ਕਰ ਰਹੀ ਸੀ। ਪਰ ਪੋਤਰੇ ਦੀ ਆਸ ਲਾਈ ਕਦੇ ਦੀ ਹਸਪਤਾਲ ਬੈਠੀ ਦਾਦੀ ਦੇ ਦੁੱਖਾਂ ਦਾ ਪਹਾੜ ਟੁੱਟ ਪਿਆ। ਢਹਿੰਦੀ ਕਲਾ ਦੇ ਅੱਤ ਦੇ ਨੀਵੇਂ ਪੱਧਰ ਤੱਕ ਆਣ ਡਿੱਗੀ। ਮੂੰਹ ਵੀ ਨਹੀਂ ਵੇਖਿਆ ਤੇ ਘਰੇ ਮੁੜ ਗਈ। ਮੈਂ ਪਹਾੜ ਜਿੱਡੀਆਂ ਜਣੇਪਾ ਪੀੜਾਂ ਸਹਿ ਕੇ ਵੀ ਸੰਜਮ ਬਣਾਈ ਰੱਖਿਆ, ਦਿਲ ਨਹੀਂ ਛੱਡਿਆ। ਨਾਲ ਦਾ ਆਉਂਦਾ ਜਾਂਦਾ ਮੇਰੇ ਹੱਥ ਘੁੱਟ ਦਿਲਾਸੇ ਦੇ ਜਾਇਆ ਕਰਦਾ। ਨਾਨੀ ਆਖਿਆ ਕਰਦੀ ਸੀ, ਘਰ ਵਾਲੇ ਦਾ ਸਾਥ ਹੋਵੇ ਤਾਂ ਭਾਵੇਂ ਸਾਰੀ ਦੁਨੀਆ ਵੀ ਦੁਸ਼ਮਣ ਹੋਜੇ, ਤੀਵੀਂ ਦੇ ਪੈਰ ਨਹੀਂ ਉੱਖੜਦੇ। ਇਸ ਦੀ ਆਮਦ 'ਤੇ ਦਾਦੀ ਨੂੰ ਅੱਤ ਤਰਸ ਯੋਗ ਹਾਲਾਤ ਵਿੱਚ ਦੇਖ ਮੇਰੇ ਨਾਲ ਦੇ ਨੇ ਗੁਰੂ ਘਰ ਜਾ ਉਸ ਦਾ ਨਾਮ ਹੀ ਅਤਿ ਕੋਮਲਜੀਤ ਰੱਖ ਦਿੱਤਾ। ਇਸ ਨਾਮ ਦੀ ਹੱਕਦਾਰ ਵੀ ਸੀ। ਕਦੇ ਰੋਈ ਨਹੀਂ, ਬੱਸ ਜਦੋਂ ਭੁੱਖ ਲੱਗਦੀ ਤਾਂ ਆਪਣੇ ਪੈਰ ਦਾ ਅੰਗੂਠਾ ਜ਼ਰੂਰ ਮੂੰਹ ਵਿੱਚ ਪਾ ਲਿਆ ਕਰਦੀ। ਅੱਜ ਠੀਕ 25 ਵਰ੍ਹਿਆਂ ਮਗਰੋਂ ਡਾਕਟਰ ਅਤਿ ਕੋਮਲਜੀਤ ਕੌਰ ਅਕਸਰ ਹੀ ਮੇਰੇ ਵੇਲੇ ਸਿਰ ਅੱਪੜਾ ਮੁੱਕੜ ਜਾਂਦੀ। ਆਪਣੀ ਦਾਦੀ ਦਾ ਇਲਾਜ ਕਰ ਉਸ ਨੂੰ ਮੁੜ ਪੈਰਾਂ ਸਿਰ ਖੜ੍ਹਾ ਕਰ ਦਿੰਦੀ ਏ। ਸਾਰੇ ਪਾਸੇ ਖੁਸ਼ੀ ਦਾ ਮਾਹੌਲ ਹੁੰਦਾ ਤੇ ਅੱਤ ਦੀ ਪ੍ਰਸੰਨਚਿੱਤ ਮੁਦਰਾ ਵਿੱਚ ਪੋਤਰੀ ਦਾ ਸਿਰ ਪਲੋਸਦੀ ਹੋਈ ਦਾਦੀ ਅਸੀਸਾਂ ਦਾ ਮੀਂਹ ਵਰ੍ਹਾਉਂਦੀ ਨਹੀਂ ਥੱਕਦੀ। ਅੱਜ ਤੋਂ ਕੋਈ 20 ਵਰ੍ਹੇ ਪਹਿਲਾਂ ਥਾਂ-ਥਾਂ ਸੁੱਟ ਦਿੱਤੇ ਜਾਂਦੇ ਨਵੇਂ ਜੰਮੇ ਬੱਚਿਆਂ ਦੀ ਜਾਨ ਬਚਾਉਣ ਲਈ ਡੀਸੀ ਅੰਮ੍ਰਿਤਸਰ ਕਾਹਨ ਸਿੰਘ ਪੁੰਨੂੰ ਜੀ ਨੇ ਕਚਹਿਰੀਆਂ ਨੇੜੇ ਸੁਵਿਧਾ ਸੈਂਟਰ ਕੋਲ ਇੱਕ ਪੰਘੂੜਾ ਲਵਾ ਦਿੱਤਾ। ਲੋਕ ਓਹਲੇ ਜਿਹੇ ਨਾਲ ਬੱਚੇ ਨੂੰ ਪੰਘੂੜੇ ਵਿੱਚ ਪਾਉਂਦੇ, ਅੰਦਰ ਘੰਟੀ ਵੱਜਦੀ ਤੇ ਫਿਰ ਇਸ ਸੈਂਟਰ 'ਤੇ ਤਾਇਨਾਤ ਸਟਾਫ਼ ਬੱਚੇ ਦਾ ਮੈਡੀਕਲ ਚੈੱਕਅਪ ਕਰਵਾ ਅਗਲੀ ਕਾਰਵਾਈ ਪਾ ਦਿੰਦਾ। ਜ਼ਿਕਰਯੋਗ ਏ ਕਿ ਇਸ ਪੰਘੂੜੇ ਵਿੱਚ ਛੱਡੇ ਬੱਚਿਆਂ ਵਿੱਚੋਂ 90% ਉਹ ਧੀਆਂ ਹੁੰਦੀਆਂ, ਜਿਨ੍ਹਾਂ ਦੀ ਕਿਸਮਤ ਵਿੱਚ ਜੰਮਣ ਵਾਲੀਆਂ ਦੀਆਂ ਤਲੀਆਂ ਦੀ ਗਰਮਾਹਟ ਆਪਣੇ ਵਜੂਦ 'ਤੇ ਹੰਢਾਉਣੀ ਨਹੀਂ ਸੀ ਲਿਖੀ ਹੁੰਦੀ।
ਅੱਜ ਦੀ ਇਹ ਕਹਾਣੀ ਰਾਈਟਰ ਹਰਪ੍ਰੀਤ ਸਿੰਘ ਜਵੰਦਾ ਜੀ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।